ਕੀ ਗੱਲਬਾਤ ਹੋਈ ਹੈ ਤੇ ਕੀ ਉਹਨਾਂ ਵੱਲੋਂ ਵਿਸ਼ਵਾਸ ਰਹਿ ਗਿਆ 2 ਦਸੰਬਰ ਨੂੰ ਸ਼੍ਰੀ ਕਾਲ ਤਖਸਦ ਦੀ ਤਸਵੀਰ ਤੋਂ ਜੋ ਜਸੇਰ ਸਾਹਿਬਾਨ ਵੱਲੋਂ ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ ਉਸ ਨੂੰ ਇਨ ਬਿਨੂ ਲਾਗੂ ਕਰਾਉਣ ਲਈ ਜਸੇਰ ਸਾਹਿਬ ਨੇ ਵੀ ਸਾਨੂੰ ਕਿਹਾ ਵਾ ਤੇ ਅਸੀਂ ਵੀ ਉਹਦੇ ਤੇ ਪੂਰਾ ਪਹਿਰਾ ਦੇ ਰਹੇ ਹਾਂ ਅਤੇ ਪਿਛਲੇ ਜਿਹੜੀਆਂ ਮੀਟਿੰਗਾਂ ਹੋਈਆਂ ਨੇ ਉਹਦੇ ਵਿੱਚ ਜੋ ਵੀ ਕਾਰਨਾ ਕਰਮ ਹੋਇਆ ਉਹ ਸਾਰਾ ਅਸੀਂ ਜਸੇਰ ਸਾਹਿਬ ਨੂੰ ਲਿਖ ਕੇ ਵੀ ਦੇ ਦਿੱਤਾ ਤੇ ਮਿਲ ਕੇ ਵੀ ਦੱਸ ਦਿੱਤਾ ਤੇ ਅਗਲੇ ਸਾਨੂੰ ਜੋ ਵੀ ਉਦੇਸ਼ ਜਸੇਰ ਜੀ ਕਰਨਗੇ ਤੇ ਉਹ ਦਿੱਤੇ ਅਸੀਂ ਪੈਰਾ ਦੇਣ ਲਈ ਤਿਆਰ ਸੀ ਜੋ ਰਿਪੋਰਟ ਸੌਂਪੀ ਗਈ ਸੀ ਜੇ ਕੋ ਮੁਲਾਕਾਤ ਹੋਈ ਹੈ ਕਾਮੇ ਸਾਹ ਬਰਾ ਤੋਂ ਬਿਨਾ ਪਰ ਰਿਪੋਰਟ ਸੌਂਪੀ ਗਈ ਹੈ ਉਸ ਰਿਪੋਰਟ ਵਿੱਚ ਕੀ ਕੀ ਜਿਹੜੀ ਗੱਲਬਾਤ ਦੱਸੀ ਗਈ ਹੈ ਜੋ ਤਾਂ ਅਸੀਂ ਉਹ ਪੁਆਇੰਟ ਕਲੀਅਰ ਕਰ ਹੀ ਦਿੱਤਾ ਸੀ ਵੀ ਜਿਹੜੀ ਸ਼੍ਰੋਮਣੀ ਕਾਲਜ ਦੇ ਲੀਡਰਸ਼ਿਪ ਹੈਗੀ ਹੈ ਵੀ ਇਹ ਇਸ ਕਮੇਟੀ ਤੋਂ ਪਰਤੀ ਕਰੋ ਨਹੀਂ ਕਰਾਉਣਾ ਚਾਹੁੰਦੀ ਸਾਨੂੰ ਸੁਝੋ ਲੈ ਨਹੀਂ ਦੇ ਰਹੇ ਤੇ ਸਾਨੂੰ ਅਗਲਾ ਹੁਕਮ ਦੱਸ ਦਿਓ ਤੇ ਮਿਲ ਕੇ ਸਾਰੀ ਗੱਲਾਂ ਸੀ ਦੱਸ ਦਿੱਤੀਆਂ ਜੋ-ਜੋ ਮੀਟਿੰਗਾਂ ਦੇ ਵਿੱਚ ਹੋਇਆ ਤੇ ਜੋ ਜਸਦਰ ਜੀ ਅਗਲਾ ਦੇਸ਼ ਕਰ ਦੇਣਗੇ ਸਾਨੂੰ ਉਸ ਤੋਂ ਪਹਿਲਾਂ ਮੂਲ ਪਾਣੀ ਮੈਂਬਰ ਕਮੇਟੀ ਨਾਲ ਕਿ ਜੁੜੀ ਰਹੀ ਹੈ ਉਹਦਾ ਉਹਦਾ ਮੇਨ ਲੀਡ ਕੌਣ ਕਰਨਗੇ ਨਹੀਂ ਉਹ ਦਾ ਜੋ ਅਗੇ ਜਸਦਰ ਜੀ ਦੱਸਣਗੇ ਨਾ ਉਹ ਵੀ ਦੱਸਿਆ ਹੈ ਉਹਨਾਂ ਨੂੰ ਜੋ ਹੁਕਮ ਕਰਨਗੇ ਅਸੀਂ ਤਾਂ ਉਸ ਤੋਂ ਪਹਿਲਾਂ ਸਰ ਐਗਜ਼ੀਕਟਿਵ ਵੱਲੋਂ ਜਥੇਦਾਰਾਂ ਦੇ ਉੱਤੇ ਉਂਗਲਾ ਚੁੱਕਿਆ ਗਿਆ ਕਿ ਤੁਸੀਂ ਸਾਡੇ ਮਲਾਜ਼ਮ ਨੂੰ ਜਿਹੜੋਂ ਮਨਜ਼ੀ ਤੁਹਾਨੂੰ ਲਾ ਸਕਦੇ ਹਟਾ ਸਕਦੇ ਆ ਕਾਫੀ ਦਬਾਅ ਤੇ ਨਜ਼ਰ ਆ ਰਹੇ ਲੱਗਦਾ ਕਿ ਇਸ ਬਾਰੇ ਵੀ ਜਸਦਰ ਜੀ ਨੇ ਕੱਲ ਵੀ ਕਿਹਾ ਵਾ ਜਸਹਰਜੀ ਜੀ ਆਪਾ ਦੇਸ਼ ਦੇਣਗੇ ਸਾਰੀ ਕੰਡਾ ਜੋ ਕੁਝ ਵੀ ਹੋ ਰਿਹਾ ਚਾਹੇ ਐਸਜੀਪੀਸੀ ਵੱਲੋਂ ਹੋ ਰਿਹਾ ਅਕਾਲੀ ਦਲ ਵੱਲੋਂ ਹੋ ਰਿਹਾ ਜੋ ਵੀ ਅੱਜ ਦੇ ਘਟਨਾਕਰਮ ਹੋ ਰਹੇ ਨੇ ਉਹਦੇ ਸਾਰੇ ਬਾਰੇ ਆਦੇਸ਼ ਜਸਹਰਜੀ ਨੇ ਦੇਣਾ ਤੇ ਅਸੀਂ ਤਾਂ ਉਹਦੇ ਤੇ ਕਰ ਦੇ। ਅਸੀਂ ਕੋ ਕਾਫੀ ਦੁਬਿਧਾ ਤੇ ਗਿਆ ਪਾਲਤਖ ਸਾਹਿਬ ਐਜੀਪੀ ਜੀ ਦੀ ਆਰਮੀ ਸੰਸਥਾ ਆਪਸੇ ਲੜੀ ਜਾ ਰਹੀ ਹੈ ਕਿਵੇਂ ਦੇਖਦੇ ਸਾਰੇ ਮੁੱਤੇ ਜਸਹਰਜੀ ਇਸ ਗੱਲ ਨੂੰ ਕਲੀਅਰ ਕਰ ਦੇਣਗੇ ਉਹਨਾਂ ਨਹੀਂ ਕਰਨਾ ਕਿਉਂਕਿ ਸਰਵਉੱਚ ਕੇਂਦਰ ਸਮਾਜ ਸਿੰਘ ਹਲੋ

ਵੱਲਾ ਸਮੋਂ ਦੇ ਆਗੇ ਆਗੇ ਸ਼ੂਨ ਟੈਸਟ ਆਜੀ ਮਾਈਕ ਪਾਸ ਮੈਂ ਕਰਦਾ ਹਾਂ 70 ਅਮਨ ਸੌਖਾ ਪੱਤਰ ਦੀ ਮੈਂ ਅੰਦਰ ਹਾਲੋ ਸੋਰੀ ਕੋਈ ਨਹੀਂ ਕੋਈ ਹੈਲੋ ਹਲੋ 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 ਜੀ ਜੀ ਬਾਈ ਜੀ ਐਸੇ ਰੋ ਹਲੋ ਆਪਾਂ ਤਾਰੀਂ ਦਿਓ ਹਾਂਜੀ ਜਥੇਦਾਰ ਜੀ ਜਥੇਦਾਰ ਜੀ ਦੇ ਪਾਰ ਪੰਜ ਮੈਂਬਰੀ ਕਮੇਟੀ ਪੰਜ ਮੈਂਬਰੀ ਕਮੇਟੀ ਉਹ ਅੱਜ ਅੱਜ ਦਾ ਜੋਸ਼ਰੀ ਅਕਾਲੀ ਦਲ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਨਮੇਸਰੇ ਤੋਂ ਮਜ਼ਬੂਤ ਕਰਕੇ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਇੱਕ ਨਵਾਂ ਰੂਪ ਦੇਣ ਲਈ ਉਸ ਦੇ ਸਬੰਧ ਵਿੱਚ ਪੰਜ ਮੈਂਬਰੀ ਅੱਜ ਕਮੇਟੀ ਦੇ ਮੈਂਬਰ ਸਾਹਿਬਾਨ ਸਦਾ ਮਨਪ੍ਰੀਤ ਸਿੰਘ ਜੀ ਹਾਲੀ ਸ੍ਰੀ ਸੰਤਾ ਸਿੰਘ ਜੀ ਮਹਿਲਪੁਰ ਟਾਉ ਸੁਰਾਤ ਵੀਰਾ ਸਦਰੰਦਕਰ ਜੀ ਤੇ ਅਗੁਰ ਪ੍ਰਤਾਪ ਸਿੰਘ ਗੋਡਾਲਾ ਸਾਹਿਬ ਅਸੀਂ ਸਾਰੇ ਪਹੁੰਚੇ ਆਂ ਔਰ ਸਿੰਘ ਸਾਹਿਬ ਨੂੰ ਲਿਖਤੀ ਰੂਪ ਵਿੱਚ ਵੀ ਜੋ ਰਿਪੋਰਟ ਸੀ ਉਹ ਸੌਂਪ ਦਿੱਤੀ ਸੀ ਔਰ ਮਿਲ ਕੇ ਵੀ ਉਹਨਾਂ ਨੂੰ ਸਾਰਾ ਜੋ ਸਿਚੁਏਸ਼ਨ ਹੈ ਜੋ ਹਾਲਾਤ ਨੇ ਉਹ ਸਾਰੇ ਉਹਨਾਂ ਨੂੰ ਦੱਸ ਦਿੱਤੇ ਨੇ ਔਰ ਸਿੰਘ ਸਾਹਿਬ ਨੇ ਸਾਨੂੰ ਪੂਰਨ ਰੂਪ ਵਿੱਚ ਇੱਕ ਦਲ ਦਾ ਭਰੋਸਾ ਵੀ ਦਿੱਤਾ ਜੇ ਜੋ ਫਸੀਲ ਤੋਂ 2 ਦਸੰਬਰ ਨੂੰ ਹੁਕਮ ਨਮਾ ਸਾਹਿਬ ਸੁਣਾਏ ਗਏ ਸੀ ਜੋ ਆਦੇਸ਼ ਕਮੇਟੀ ਨੂੰ ਦਿੱਤੇ ਗਏ ਸੀ ਜਾਂ ਕੌਮ ਨੂੰ ਦਿੱਤੇ ਗਏ ਸੀ ਉਹ ਸੰਦੇਸ਼ ਇਨ ਬਿਨ ਲਾਗੂ ਹੋਣਗੇ ਔਰ ਹਰ ਰੂਪ ਵਿੱਚ ਹੋਣਗੇ ਔਰ ਅਸੀਂ ਕਮੇਟੀ ਵੱਲੋਂ ਸਿੰਘ ਸਾਹਿਬ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਕਿ ਕਮੇਟੀ ਤੁਹਾਡੇ ਆਦੇਸ਼ ਤੇ ਇਨ ਬਿਨ ਲਾਗੂ ਕਰਨ ਲਈ ਦ੍ਰਿੜ ਹੈ ਜੋ ਵੀ ਆਦੇਸ਼ ਪਹਿਲੇ ਜਾਂ ਨਵੇਂ ਆਦੇਸ਼ ਕਮੇਟੀ ਨੂੰ ਦਿੱਤੇ ਜਾਣਗੇ ਅਸੀਂ ਉਸਤੇ ਨਿਬੰਨ ਪੈਰਾ ਦਵਾਂਗੇ ਅਗਲੀ ਮੀਟਿੰਗ ਕਦੋਂ ਹੋਏਗੀ ਇਸ ਬਾਰੇ ਕੋਈ ਗਲਪਤ ਹੋਈ ਹੈ ਫਿਲਹਾਲ ਸਿੰਘ ਸਾਹਿਬ ਦੇ ਨਵੇਂ ਆਦੇਸ਼ ਤੋਂ ਬਾਅਦ ਅਗਲੀ ਗੱਲ ਹੈ ਜਿਹੜੀ ਉੱਤੇ ਜਾਊਗੀ ਮੈਂਬਰ ਫਿਲਹਾਲ ਪੰਜ ਹੀ ਰਹਿਣਗੇ ਤਾਂ ਧਾਮੀ ਸਾਹਿਬ ਬਾਤ ਕਰ ਇਹ ਸਿੰਘ ਸਾਹਿਬ ਦੇ ਜੋ ਆਦੇਸ਼ ਹੋਣਗੇ ਅਸੀਂ ਤਾਂ ਉਹਦੀ ਨਿਬੰਨ ਪਾਲਣਾ ਕਰਾਂਗੇ ਪਰ ਭੱਤੀ ਕੰਟੀਨਿਊ ਹੋ ਰਹੀ ਹੈ ਇਹਨੂੰ ਜੋ ਸਿੰਘ ਸਾਹਿਬ ਨਵੇਂ ਆਦੇਸ਼ ਕਰਨਗੇ ਬਸ ਉਹਦੇ ਤੱਕ ਬਾਕੀ ਬਸ ਉਹਨਾਂ ਕਰਨਗੇ ਇਹ ਕਮੇਟੀ ਬਣਾਈ ਸੀ ਨਵੇਂ ਸਿਰੇ ਤੋਂ ਪ੍ਰਤੀਰੰਭ ਕਰਨ ਲਈ ਜੀ ਸਿੰਘ ਸਾਹਿਬ ਦੇ ਦੋ ਤਰੀਕਾਲੇ ਜਿਹੜੇ ਹੁਕਮਨਾਮੇ ਜਾਰੀ ਕੀਤੇ ਸਨ ਸੋ ਉਹਦੇ ਮੁਤਾਬਕ ਜਿਵੇਂ ਦੱਸਿਆ ਜੈਦਰ ਇਕਬਾਲ ਸਿੰਘ ਝੁੰਦਾ ਜੀ ਨੇ ਅਸੀਂ ਜਿਹੜੀ ਸਾਡੀਆਂ ਮੀਟਿੰਗਾਂ ਹੋਈਆਂ ਉਹਦੀ ਰਿਪੋਰਟ ਸਾਰੀ ਉਹਨਾਂ ਨਾਲ ਡਿਸਕਸ ਕੀਤੀ ਆ ਉਹਨਾਂ ਦੇ ਨਾਲ ਵਿਚਾਰੀ ਆ ਤੇ ਜਿਹੜੀ ਅਸੀਂ ਲਿਖਤੀ ਰਿਪੋਰਟ ਦਿੱਤੀ ਆ ਉਹ ਵੀ ਉਹਦੇ ਬਾਰੇ ਵੀ ਸਾਰੀ ਗੱਲ ਕਰਕੇ ਆਏ ਆ ਤੇ ਹੁਣ ਸਿੰਘ ਸਾਹਿਬ ਨੇ ਜਿਹੜਾ 2 ਤਰੀਕ ਦਾ ਹੁਕਮਨਾਮਾ ਜਾਰੀ ਹੋਇਆ ਸੀ ਸਿੰਘ ਸਾਹਿਬ ਸਮੂੱਚੇ ਸਿੰਘ ਸਹਿਬਾਨ ਉਸ ਤੇ ਪੂਰੇ ਦ੍ਰਿੜ ਨੇ 2 ਤਰੀਕ ਦੇ ਹੁਕਮਨਾਮੇ ਲਾਗੂ ਹੋਣਗੇ ਅਗਲਾ ਦੇਸ਼ ਜਿਹੜਾ ਸਾਨੂੰ ਦੇਣਗੇ ਅਸੀਂ ਉਹਦੀ ਇਨ ਬਿਨ ਸੰਪੂਰਨ ਤੌਰ ਤੇ ਉਹਦੀ ਪਾਲਣਾ ਕਰਾਂਗੇ ਰੋਲਿਕ ਕਮੇਟੀ ਦੇ ਪਾਸ ਜਤਦਾ ਸਾਹਿਬ ਨੂੰ ਵੀ ਅਸ਼ੀਸ਼ਾ ਦਿਖਾਤਾ ਕਿ ਤੁਹਾਡਾ ਅਧਿਕਾਰ ਖੇਤਰ ਸਿਰਫ ਉਕਾਤ ਕਸਰ ਸਾਹਿਬ ਤੋਂ ਆਰਡਰ ਹੈ ਜੇ ਨੇ ਕੋਈ ਨੇ ਉਹ ਉੱਚੀ ਕਾਲਪਤਕਤ ਸਾਹਿਬ ਦੇ ਅੰਦਰ ਹੀ ਮਨਜ਼ੂਰ ਹੋਣੇ ਨੇ ਕਿਹਾ ਹੁਣ ਇਹ ਨਿਗਰਾਨ ਕਮੇਟੀ ਜਿਹੜੀ ਤੁਹਾਡੀ ਕਮੇਟੀ ਬਣਾਈ ਹੈ ਉਹ ਉਸ ਤੋਂ ਅਲੱਗ ਹੋਏਗੀ ਦੇਖੋ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੰਕ ਕਮੇਟੀ ਦੇ ਕੁਝ ਮੈਂਬਰਾਂ ਨੇ ਸਿੰਘ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਇੱਕ ਤਰ੍ਹਾਂ ਦਾ ਇਹ ਦਰਸਾਉਣਾ ਚਾਹਿਆ ਕਿ ਤੁਹਾਡਾ ਜਿਹੜਾ ਅਧਿਕਾਰ ਆ ਉਹ ਸਾਡੇ ਮਤੇ ਤਹਿਤ ਆ ਉਹਨਾਂ ਨੂੰ ਉਹਨਾਂ ਨੇ ਜਿਹੜਾ ਸੁਨੇਹਾ ਦਿੱਤਾ ਉਹ ਜਿਹੜੀ ਸਿੱਖ ਫਲਸਫਾ ਆ ਅਕਾਲ ਪੁਰਖ ਸਾਹਿਬ ਦੀ ਜਿਹੜੀ ਸਰਵਉੱਚਤਾ ਆ ਅਕਾਲ ਤਖਤ ਸਾਹਿਬ ਦੀ ਜਿਹੜੀ ਸੁਪਰ ਮੈਸੀ ਆ ਸੋਵਰਨਿਟੀ ਆ ਉਹਨੂੰ ਸਿੱਧਾ ਹੀ ਉਹਨਾਂ ਨੇ ਚੈਲੰਜ ਕੀਤਾ ਆ ਤੇ ਉਹਦੇ ਨਾਲ ਟਕਰਾਹ ਖੜਾ ਕੀਤਾ ਆ ਅਕਾਲ ਤਖਤ ਸਾਹਿਬ ਜਦੋਂ ਤੋਂ ਇਹ ਆਪਣੇ ਅਕਾਲ ਦਾ ਤਖਤ ਆ ਇਹ ਪ੍ਰਮਾਤਮਾ ਦਾ ਤਖਤ ਆ ਇਹ ਸਦਾ ਵਾਸਤੇ ਕੈਮਰਨਾਂ ਵਾਲਾ ਤਖਤ ਆ ਇਹਦੇ ਵਿੱਚ ਕੋਈ 1925 ਵਾਲਾ ਜਿਹੜਾ ਹੈਗਾ 올 ਇੰਡੀਆ ਗੁਰਦੁਆਰਾ ਐਕਟ ਦਾ ਕੋਈ ਦਖਲ ਨਹੀਂ ਇਹਦੇ ਵਿੱਚ ਬਿਲਕੁਲ ਕਲੈਰਿਟੀ ਆ ਸਾਰੇ ਪੰਥਰੂ ਇਸ ਗੱਲ ਦਾ ਗਿਆਨ ਆ ਠੀਕ ਆ ਜਿਹੜਾ 1925 ਦਾ ਐਕਟ ਆ ਗੁਰੂ ਘਰਾਂ ਦੀ ਸੇਵਾ ਸੰਭਾਲ ਵਾਸਤੇ ਬਣਿਆ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ ਲੇਕਿਨ ਅਕਾਲ ਤਖਤ ਸਾਹਿਬ ਉਹਦੇ ਥੱਲੇ ਨਹੀਂ ਆਉਂਦੇ ਤੇ ਉਹਨਾਂ ਨੇ ਬਹੁਤ ਗਲਤ ਕੀਤਾ ਜੋ ਉਹਨਾਂ ਨੇ ਉਸ ਦਿਨ ਸਿੰਘ ਸਭਾ ਨੂੰ ਆ ਕੇ ਕਿਹਾ ਕਿ ਤੁਸੀਂ ਸਾਡੇ ਧਾਰੇ ਚ ਰਹਿ ਕੇ ਫੈਸਲੇ ਲੈ ਸਕਦੇ ਹੋ ਐਦਾਂ ਨਹੀਂ ਹੋਇਆ ਇਸ ਤਖਤ ਤੋਂ ਜਦੋਂ ਤੋਂ ਤਖਤ 1606 ਵਿੱਚ ਸਥਾਪਿਤ ਹੋਇਆ ਸੀਗਾ ਇਹ ਉਸ ਤੋਂ ਪਹਿਲਾਂ ਵੀ ਗੁਰੂ ਸਹਿਬਾਨਾਂ ਵੇਲੇ ਇਸ ਤਖਤ ਤੋਂ ਵੱਡੇ-ਵੱਡੇ ਸਿੱਖਾਂ ਦੇ ਫੈਸਲੇ ਹੁੰਦੇ ਆਏ ਆ ਹੋਰ ਧਰਮਾਂ ਦੇ ਵੀ ਲੋਕ ਇੱਥੇ ਆ ਕੇ ਆਪਣੇ ਫੈਸਲੇ ਕਰਾਉਂਦੇ ਆ ਤੇ ਬੜੀਆਂ-ਬੜੀਆਂ ਲੜਾਈਆਂ ਇੱਥੋਂ ਗੁਰਮਤਾ ਆਪਣੇ ਕਰਕੇ ਅਕਾਲ ਤਖਤ ਸਾਹਿਬ ਤੋਂ ਵੱਡੇ-ਵੱਡੇ ਜੰਗ ਸਿੱਖ ਪੰਥ ਨੇ ਲੜੇ ਜਿੱਤੇ ਆ ਤੇ ਇਹ ਤਖਤ ਹੈਗਾ ਦਿੱਲੀ ਦੇ ਤਖਤ ਤੋਂ ਉੱਚਾ ਆ ਤੇ ਇਹਨੂੰ ਕੌਣ ਨਿਵਾਦ ਖਾ ਸਕਦਾ ਕੌਣ ਕਹਿ ਸਕਦਾ ਕਿ ਸਿੰਘ ਸਾਹਿਬ ਤੁਸੀਂ ਇਸ ਆਪਣੇ ਧੈਰੇ ਜਰੇ ਰਹਿ ਕੇ ਤੇ ਤੁਸੀਂ ਐਂਦਾ ਕਰੋ ਨਹੀਂ ਕਿਸ ਨੇ ਪ੍ਰਵਾਨ ਕਰਨਾ ਆ ਉਹਨਾਂ ਨੇ ਇੱਕ ਤਰ੍ਹਾਂ ਦਾ ਸਿੱਖਾਂ ਦੇ ਨਾਲ ਬਦਾਵਾ ਕੀਤਾ ਆ ਉਹ ਸਾਰੇ ਜਿਹੜੇ ਮੈਂਬਰ ਆਏ ਸਨ ਉਹਨਾਂ ਨੇ ਸਿੱਖ ਪੰਥ ਦਾ ਜਿਹੜਾ ਆਪਣੀ ਹੈਗੀ ਫਲਸਫਾ ਉਹਦੇ ਨਾਲ ਉਹਨਾਂ ਨੇ ਟਕਰਾ ਕੀਤਾ ਆ ਸੋ ਇਹ ਨਾ ਤਾਂ ਕਦੀ ਹੋਇਆ ਨਾ ਕਦੀ ਹੋਣਾ ਆ ਅਕਾਲ ਤਖਤ ਸਾਹਿਬ ਸਮੁੱਚੀ ਕੌਮ ਦੇ ਸਮੁੱਚੀ ਪੰਥ ਵਾਸਤੇ ਜਿਹੜਾ ਕੋ ਉਦੇਸ਼ ਹੁੰਦਾ ਆ ਸਾਰਾ ਪੰਥ ਉਹਨੂੰ ਮੰਨਦਾ ਤੇ ਸਾਰੇ ਪੰਥ ਦਾ ਆ ਅਕਾਲ ਤਖਤ ਸਾਹਿਬ ਕੱਲੀ ਸ਼ਰਮਣੀ ਕਮੇਟੀ ਦਾ ਨਹੀਂ ਪਾਂ ਤੇ ਬੈਠਾ ਦੁਨੀਆ ਚ ਤੇ ਜਿਹੜਾ ਇਥੋਂ ਹੁਕਮਨਾਮਾ ਹੁੰਦਾ ਆਦੇਸ਼ ਹੁੰਦਾ ਸਾਰੀ ਦੁਨੀਆ ਦੇ ਸਿੱਖ ਉਹਨੂੰ ਮੰਨਦੇ ਆ ਉਹਦੇ ਅੱਗੇ ਸਿਰ ਝੁਕਾਉਂਦੇ ਆ ਤੇ ਇਹ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਉਹ ਸੰਤਰਕ ਕਮੇਟੀ ਨੇ ਕੀਤਾ ਬੜਾ ਵੱਡਾ ਪਲੇਖਾ ਸੀ ਉਹਨਾਂ ਨੂੰ ਉਹਨਾਂ ਨੇ ਇਸ ਆਪਣੇ ਅਕਾਲ ਤਖਬ ਸਾਹਿਬ ਦੀ ਸ਼ਕਤੀ ਨੂੰ ਆਪਣੇ ਦਾਇਰੇ ਵਿੱਚ ਸਮੇਟਣ ਦੀ ਕੋਸ਼ਿਸ਼ ਕੀਤੀ ਆ ਇਹ ਬੜੀ ਮਹਾਨ ਸ਼ਕਤੀ ਆ ਇਹ ਅਕਾਲ ਦੀ ਸ਼ਕਤੀ ਆ ਜਿਹੜੀ ਸਾਨੂੰ ਅਕਾਲ ਤਖਬ ਸਭ ਤੋਂ ਮਿਲਦੀ ਆ ਤੇ ਕਦੀ ਵੀ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਾਂ ਕੋਈ ਹੋਰ ਜਿਹੜਾ ਕੋਈ ਆਗੂ ਆ ਕਦੀ ਇਹ ਸੋਚ ਵੀ ਨਹੀਂ ਸਕਦਾ ਕਿ ਅਕਾਲ ਤਖਤ ਸਾਹਿਬ ਉਹਨਾਂ ਦੇ ਮਤੇ ਅਧ ਤਹਿ ਕੇ ਫੈਸਲਾ ਕਰਨਗੇ। ਮੈਂ ਗੱਲ ਕਰ ਰਿਹਾ ਕਿ ਉਹ ਬੰਦੇ ਨੇ ਸਾਰਾ ਇਹ ਅਕਾਲ ਤਖਤ ਸਾਹਿਬ ਦੇ ਹਦੇਸ਼, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਜੋ ਵੀ ਹਦੇਸ਼ ਹੁੰਦੇ ਨੇ ਇਹਨਾਂ ਦਿਨ ਲਾਗੂ ਨੇ ਜਿਹੜਾ ਹਰ ਸਿੱਖ ਨੂੰ ਮੰਨੇ ਚਾਹੀਦੇ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਵੀ ਫੈਸਲਾ ਕੋਈ ਵੀ ਗੱਲ ਨਹੀਂ ਮੰਨੀ ਜਾ ਰਹੀ। ਕਿਹਾ ਉਹ ਜਥੇਦਾਰ ਸਾਹਿਬ ਨੂੰ ਟਿੱਚ ਜਾਂਦੀ ਹੈ। ਦੇਖੋ ਅਹੀਂ ਤਾਂ ਉਹਨਾਂ ਨੂੰ ਸਾਰਾ ਪੰਥ ਕਹ ਰਿਹਾ ਕਿ ਉਹ ਪਗੋੜੇ ਨੇ ਜੇ ਉਹ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ ਇਹਦਾ ਮਤਲਬ ਉਹਨਾਂ ਨੇ ਅਕਾਲ ਤਖਤ ਸਾਹਿਬ ਦਾ ਮੱਥਾ ਲਿਆ ਉਹਨਾਂ ਨੇ ਟਕਰਾ ਕੀਤਾ ਆ ਤੇ ਉਹ ਇਸ ਕਰਕੇ ਉਹਨਾਂ ਨੂੰ ਪਗੋੜੇ ਵਜੋਂ ਜਾਣੇ ਜਾਂਦਾ ਆ ਲੇਕਿਨ ਪਗੋੜਿਆਂ ਨੂੰ ਕਦੀ ਕਿਸੇ ਨੇ ਪਰਵਾਹ ਨਹੀਂ ਕੀਤਾ ਨਾ ਕਦੀ ਮੰਨਿਆ ਕਿਸੇ ਨੇ ਇਹ ਸਾਰਾ ਕੁਝ ਸਮੁੱਚੀ ਕੌਮ ਅੱਗੇ ਪੰਥ ਅੱਗੇ ਪੰਜਾਬ ਅੱਗੇ ਸਾਰਾ ਕੁਝ ਸਪਸ਼ਟ ਆ ਕਿ ਕਿਹੜੇ ਲੋਕ ਹੁਕਮਨਾਮਿਆਂ ਤੋਂ ਬਾਗੀ ਹੋਏ ਨੇ ਕਿਨਾਂ ਨੇ ਪੇਟ ਦਿਖਾਈ ਆ ਕੌਲਤਖ ਸਾਹਿਬ ਨੂੰ ਤੇ ਨਾ ਤਾਂ ਕਦੀ ਪਹਿਲਾਂ ਉਹਨਾਂ ਨੂੰ ਕਿਸੇ ਨੇ ਆਪਣੇ ਸਵਕਾਰਿਆ ਤੇ ਨਾ ਹੀ ਹੁਣ ਕਿਸੇ ਨੇ ਪ੍ਰਵਾਨ ਕਰਨਾ ਆ ਇਹ ਆਉਣ ਵਾਲੇ ਸਮੇਂ ਚ ਸਾਰਾ ਕੁਝ ਪੰਥ ਦੇ ਪੰਜਾਬ ਦੇ ਸਾਹਮਣੇ ਸਾਫ ਹੋ ਜਾਣਾ ਅੱਜ ਨਥਿੰਗ ਸਾਹਿਬ ਨੇ ਦਬਾਅ ਤੇ ਆ ਕੇ ਸਿਫਾ ਦਿੱਤਾ ਅੱਜ ਆ ਗਏ ਬਦਾਂਦੀ ਅਸੀਂ ਨਥਿੰਗ ਤਾਂ ਮੀਨਤ ਦਬਾਅ ਤੇ ਆ ਕੇ ਸਿਫਾ ਦਿੱਤਾ ਮੰਨੇ ਜਾ ਰਹੇ ਤੇ ਚਲੋ ਦੇਖੋ ਉਹਨਾਂ ਦੀ ਕੋਈ ਮੁਸ਼ਕਲ ਹੋਊ ਅਮੀਰ ਸਾਹਿਬ ਦੀ ਉਹਨਾਂ ਨੂੰ ਕੋਈ ਮਜਬੂਰੀ ਹੋਈ ਤਾਂ ਉਹ ਦੱਸ ਸਕਦੇ ਆ ਤਾਂ ਕਾਲੀ ਸਾਹਿਬ ਦੀ ਅੱਜ ਵੀ ਅਗਵਾਈ ਦੀ ਲੋੜ ਹੈਗੀ ਆ ਧਾਮੀ ਸਾਹਿਬ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਅਗਵਾਈ ਕਰਨੀ ਚਾਹੀਦੀ ਆ ਤੇ ਸੱਤ ਮੈਂਬਰੀ ਕਮੇਟੀ ਜਿਹ ਵੀ ਜੋ ਉਹਨਾਂ ਨੂੰ ਸੇਵਾ ਅਕਾਲ ਤਖਤ ਸਾਹਿਬ ਉਹਨਾਂ ਲੱਗੀ ਸੀ ਉਹਦੀ ਵੀ ਉਹਨਾਂ ਨੂੰ ਸੇਵਾ ਨਿਭਾਉਣੀ ਚਾਹੀਦੀ ਆ ਜੈਦਰ ਸਾਹਿਬ ਨੇ ਅਪੀਲ ਕੀਤੀ ਆ ਕਿ ਲੱਗਦਾ ਕਿ ਵਾਪਸੀ ਹੋਣਾ ਚਾਹੀਦਾ ਕਿਉਂਕਿ ਪੰਜ ਮੈਂਬਰੀ ਕਮੇਟੀ ਬਣੀ ਉਹਨਾਂ ਨੂੰ ਮਨਾਉਣ ਵਾਸਤੇ ਕਿ ਮਨਾਉਣ ਤੋਂ ਪਹਿਲਾਂ ਹੀ ਵਾਪਸ ਆ ਜਾਣ ਜੈਦਰ ਸਾਹਿਬ ਦੇ ਹਦੇਸ਼ਾ ਤੇ ਧਾਮੀ ਸਾਹਿਬ ਦੀ ਗੱਲ ਕਰਦੇ ਹੋ ਧਾਮੀ ਸਾਹਿਬ ਨੂੰ ਤਾਂ ਸਿੰਘ ਸਾਹਿਬ ਨੇ ਕਿਹਾ ਤਾਂ ਕਿ ਤੁਸੀਂ ਆ ਕੇ ਆਪਣੀ ਜਿਹੜੀ ਸ਼੍ਰੋਮਣੀ ਕਮੇਟੀ ਦੀ ਵੀ ਆਪਣੀ ਜ਼ਮੇਵਾਰ ਸੰਭੋ ਤੇ ਸੱਤ ਮੈਂਬਰੀ ਕਮੇਟੀ ਦਾ ਵੀ ਰੋਲ ਆਪਣਾ ਅਦਾ ਕਰੋ ਸਾਨੂੰ ਉਮੀਦ ਹੈ ਕਿ ਸਿੰਘ ਸਾਹਿਬ ਦੇ ਦੇਸ਼ ਦੇ ਮਤਾਬਕ ਧਮੀ ਸਾਹਿਬ ਆ ਕੇ ਆਪਣੀ ਜ਼ਿੰਮੇਵਾਰੀ ਸੰਭਾਲਣਗੇ ਧੰਨਵਾਦ ਜੀ ਇਹ ਕੀ ਲੱਗਦਾ ਹੈ ਕਿ ਸਿਆਸਤਮਕ ਚੋਣ ਵਾਸਤੇ 1925 ਦਾ ਇਕੱਠ ਜਿਹੜਾ ਸਾਹਮਣੇ ਕੀਤਾ ਗਿਆ ਜਿਉਂ ਕਿ ਉਸ ਤੋਂ ਪਹਿਲੇ ਜਿਹਾ ਚੋਣ ਤੋਂ ਸੰਗਤ ਨਹੀਂ ਹੁੰਦੀ ਸੀ ਦੇਖੋ ਉਹ ਤਾਂ ਉਹ ਤਾਂ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਨਾਲ ਟਕਰਾਅ ਪੈਦਾ ਕੀਤਾ ਆ ਟਕਰਾਅ ਕਦੀ ਕਦੀ ਕਿਸੇ ਨੇ ਨਾ ਮੰਨਿਆ ਆ ਤੇ ਨਾ ਹੀ ਉਹਦਾ ਕਿਸੇ ਨੂੰ ਕੋਈ ਲਾਭ ਹੋਇਆ ਆ ਨਕਸਾਨ ਹੋਇਆ ਟਕਰਾ ਦਾ ਸੋ ਉਹਨਾਂ ਨੂੰ ਆਪਣਾ ਧੈਰਾ ਨਹੀਂ ਸੀ ਆਪਣੇ ਦਿਖਾਉਣਾ ਚਾਹੀਦਾ ਕਿ ਸਾਡਾ ਧੈਰਾ ਇਹ ਆ ਤੇ ਸਿੰਘ ਸਾਹਿਬ ਸਾਡੇ ਧੈਰੇ ਚ ਆਉਂਦੇ ਆ ਐਦਾਂ ਦੀ ਗੱਲ ਕੋਈ ਨਹੀਂ ਗੀ ਠੀਕ ਹੈ ਤੁਸੀਂ ਗੁਰੂ ਘਰਾਂ ਦੀ ਸੇਵਾ ਸੰਭਾਲ ਕਰੋ ਤੇ ਉਹ ਤੋਂ ਆਪਣੇ 1925 ਦੇ ਐਕਸ ਚੋਂ ਨਾ ਪਰ ਅਕਾਲ ਤਖਬ ਸਾਹਿਬ ਮਹਾਨ ਆ ਉਹਦੀ ਸ਼ਕਤੀ ਸਰਵਉੱਚ ਆ ਤੇ ਉਹਨੂੰ ਕਦੀ ਵੀ ਕੋਈ ਆਪਣੇ ਧੈਰੇ ਚ ਨਹੀਂ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਸਕਦਾ ਨਾ ਹੀ ਹੈਗੀ ਆ ਉਹਦੇ ਹੁਕਮ ਉਹਨਾਂ ਦੇ ਆਦੇਸ਼ ਹੁਕਮਨਾਮੇ ਸਮੂਚੇ ਪੰਥ ਨੂੰ ਤੇ ਸਾਰੀ ਲੋਕਾਈ ਨੂੰ ਇਨ ਬਿਨ ਮੰਨਣੇ ਚਾਹੀਦੇ ਆ ਤੇ ਮੰਨਨੇ ਪਹਿਣਗੇ